ਦਾ ਲਾਹਾ ਪ੍ਰਾਪਤ ਕਰ ਰਹੇ ਹੋ। ਦਾਸ ਕੀ ਫਤਿਹ ਪ੍ਰਵਾਨ ਕਰਨੀ ਜੀ, ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰੀਕ ਸਿੰਘ ਵੀਰ ਜੀ ਗੱਲ ਕਰ ਰਹੇ ਸੀ ਵੀ ਇਹ ਗੁਰੂ ਕਾ ਦਰ ਹੈ। ਆਪਾਂ ਰੋਜ਼ ਪੜ੍ਹਦੇ ਹਾਂ, ਸਗਲ ਦੁਆਰ ਕੋ ਛਾੜ ਕੈ ਗਇਓ ਤੁਹਾਰੋ ਦੁਆਰ, ਆਏ ਗਏ ਕੀ ਲਾਜ ਰੱਖ ਗੋਬਿੰਦ ਦਾਸ ਤੁਹਾਰ। ਦੁਨੀਆ ਜਹਾਨ ਦੇ ਦਰ ਨੂੰ ਛੱਡ ਕੇ ਇਸ ਗੁਰਮਤ ਦੇ ਦਰ ਉੱਤੇ ਆਏ ਹਾਂ। ਗੁਰਮਤ ਸਾਨੂੰ ਜ਼ਿੰਦਗੀ ਨੂੰ ਬਦਲਣ ਦਾ ਤਰੀਕਾ ਦੱਸਦੀ ਹੈ। ਗੁਰਮਤ ਸਾਨੂੰ ਰੱਬ ਵਰਗਾ ਜੀਵਨ ਬਖਸ਼ਦੀ ਹੈ। ਰੋਜ਼ ਪੜ੍ਹਦੇ ਹਾਂ, ਘਟ ਘਟ ਅੰਦਰ ਵਸੈ ਨਿਰੰਕਾਰ। ਹਰ ਇੱਕ ਵਿਅਕਤੀ ਅੰਦਰ ਰੱਬ ਵਸਦਾ ਹੈ। ਆਪਣੇ ਅੰਦਰ ਦੇ ਰੱਬ ਨੂੰ ਪਛਾਣਨਾ ਸਾਨੂੰ ਇਹ ਗੁਰੂ ਦੱਸਦਾ ਹੈ। ਗੁਰੂ ਹਰ ਇੱਕ ਚੀਜ਼ ਅੰਦਰ ਰੱਬ ਨੂੰ ਪਛਾਣਨ ਦੀ ਇੱਕ ਸ਼ਕਤੀ ਸਾਡੇ ਅੰਦਰ ਪੈਦਾ ਕਰਨ ਦੀ ਹਿੰਮਤ ਰੱਖਦਾ ਹੈ। ਸਾਨੂੰ ਗੁਰੂ ਨੂੰ ਸਮਝਣ ਦੀ ਲੋੜ ਹੈ। ਵੀਰ ਜੀ ਕਹਿ ਰਹੇ ਸੀ, ਸ਼ਬਦ ਨੂੰ ਵਿਚਾਰ ਕੇ ਉਹਨੂੰ ਜੀਵਨ ਵਿੱਚ ਲਾਗੂ ਕਰਨਾ ਹੀ ਅਸਲ ਗੁਰਮਤ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕੋਈ ਵੱਖਰਾ ਕੁਛ ਨਹੀਂ, ਸਿਰਫ ਇੱਕ ਵੱਖਰੀ ਸੋਚ ਲਿਆਈ ਹੈ, ਇੱਕ ਇਨਕਲਾਬੀ ਸੋਚ ਹੈ, ਇੱਕ ਵੱਖਰਾ ਨਜ਼ਰੀਆ ਹੈ ਇਸ ਦੁਨੀਆ ਨੂੰ ਵੇਖਣ ਦਾ। ਤੇ ਆਪਣੀ ਜ਼ਿੰਦਗੀ ਨੂੰ ਰੱਬ ਵਰਗਾ ਕਰਨ ਲਈ ਸਭ ਤੋਂ ਪਹਿਲੀ ਚੀਜ਼ ਸਾਨੂੰ ਅੱਖਾਂ ਨਾਲ ਵੇਖਣਾ ਪਏਗਾ। ਆਪਾਂ ਸਾਰੇ ਰੋਜ਼ ਅੱਖਾਂ ਨਾਲ ਵੇਖਦੇ ਹਾਂ, ਪਰ ਅੱਖਾਂ ਨਾਲ ਕੀ ਵੇਖਣਾ ਹੈ, ਅਸਲ ਚੀਜ਼ ਉਹ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਦੁਨੀਆ ਨੂੰ ਵੇਖਿਆ ਹੈ। ਅਸੀਂ ਹਵਾ ਵਿੱਚ ਮਿੱਟੀ ਘੱਟਾ ਵੇਖ ਰਹੇ ਹਾਂ, ਹਨੇਰੀ ਵੇਖ ਰਹੇ ਹਾਂ। ਮੇਰੇ ਗੁਰੂ ਨਾਨਕ ਨੇ ਹਵਾ ਵਿੱਚ ਚੋਰ ਵੇਖਿਆ ਹੈ ਵੀ ਉਹ ਅਕਾਲ ਪੁਰਖ ਦਾ ਚੋਰ ਕਰ ਰਹੀ ਹੈ ਹਵਾ। ਅਸੀਂ ਇੱਕ ਦੂਜੇ ਵਿੱਚ ਈਰਖਾ ਦ્વੈਸ਼ ਵੇਖਦੇ ਹਾਂ ਵੀ ਫਲਾਣੇ ਚਾਚੇ ਨਾਲ ਗੱਲ ਨਹੀਂ ਕਰਨੀ, ਤੇ ਮੇਰਾ ਗੁਰੂ ਨਾਨਕ ਹਰ ਇੱਕ ਵਿੱਚ ਰੱਬ ਨੂੰ ਵੇਖ ਰਿਹਾ ਹੈ। ਸਿਰਫ ਵੇਖਣ ਦਾ ਨਜ਼ਰੀਆ ਹੈ। ਆਪਣੇ ਜੀਵਨ ਵਿੱਚ ਤੁਹਾਡੀ ਅੱਖਾਂ ਐਸੀਆਂ ਚੀਜ਼ਾਂ ਵੇਖਣ ਜਿਹਦੇ ਨਾਲ ਤੁਹਾਡੀ ਜ਼ਿੰਦਗੀ ਬਦਲ ਜਾਏ। ਆਪਣੀ ਅੱਖਾਂ ਦਾ ਨਜ਼ਰੀਆ ਗੁਰੂ ਦੇ ਨਜ਼ਰੀਏ ਵਰਗਾ ਜਦੋਂ ਹੋਏ, ਉਦੋਂ ਸਾਡੀ ਜ਼ਿੰਦਗੀ ਵਿੱਚ ਰੱਬ ਵਰਗਾ ਜੀਵਨ ਆਏ। ਆਪਾਂ ਜਦੋਂ ਵੇਖੀਏ, ਦੇਖੋ ਭਗਤ ਕਬੀਰ ਜੀ, ਜ਼ਿੰਦਗੀ ਦੁਨੀਆ ਉਹਨਾਂ ਨੂੰ ਬਹੁਤ ਮਾੜਾ ਵੇਖ ਰਹੀ ਹੈ। ਉਸ ਸਮੇਂ ਦੇ ਪਾਂਡੇ ਉਹਨਾਂ ਨੂੰ ਬਹੁਤ ਮਾੜਾ ਚੰਗਾ ਕਹਿ ਰਹੇ ਨੇ, ਕਿਉਂਕਿ ਸੱਚ ਬੋਲ ਰਹੇ ਨੇ। ਸੱਚ ਲੋਕਾਂ ਨੂੰ ਕੌੜਾ ਲੱਗਦਾ ਹੈ। ਉਹ ਸੱਚ ਨੂੰ ਦੁਨੀਆ ਕੌੜਾ ਕਹਿ ਰਹੀ ਹੈ, ਪਰ ਮੇਰੇ ਭਗਤ ਕਬੀਰ ਜੀ ਨੂੰ ਪਤਾ ਹੈ ਵੀ ਉਹ ਸੱਚੇ ਨੇ। ਸੱਚ ਦੀ ਬੁਲੰਦ ਆਵਾਜ਼ ਅੱਜ ਉਸ ਭਗਤ ਕਬੀਰ ਜੀ ਦੀ ਬਾਣੀ ਅੱਗੇ ਆ ਕੇ ਸੀਸ ਨਿਵਾਉਂਦੇ ਜੇ, ਉਹ ਸੱਚ ਹੈ। ਦੁਨੀਆ ਨੂੰ ਉਹਨਾਂ ਨੇ ਵੇਖਿਆ ਹੈ। ਤੁਸੀਂ ਬਾਬਾ ਦੀਪ ਸਿੰਘ ਨੂੰ ਵੇਖ ਰਹੇ ਹੋ, ਆਪਾਂ ਵੇਖ ਰਹੇ ਨਾ ਦੁੱਖ ਹੈ, ਤੱਤੀ ਤਵੀ ਉੱਤੇ ਗੁਰੂ ਅਰਜਨ ਦੇਵ ਮਹਾਰਾਜ ਬੈਠੇ ਨੇ, ਦੁੱਖ ਹੈ, ਪਰ ਉਹ ਉਹਦੇ ਵਿੱਚ ਸੁੱਖ ਨੂੰ ਵੇਖ ਰਹੇ ਨੇ। ਆਹੀ ਸੁੱਖਾਂ ਦੀ ਮਣੀ ਜੇ, ਦੁੱਖਾਂ ਵਿੱਚੋਂ ਸੁੱਖ ਵੇਖਣ ਦੀ ਕਲਾ ਹੀ ਸੁੱਖ ਮਣੀ ਹੈ।
ਦੁੱਖਾਂ ਵਿੱਚੋਂ ਸੁੱਖ ਨੂੰ ਲੱਭਣਾ ਹੈ। ਜੀਵਨ ਵਿੱਚ ਹਰ ਇੱਕ ਵਿਅਕਤੀ ਦੇ ਮਾੜੇ ਗੁਣਾਂ ਨੂੰ ਠੁਕਰਾ ਕੇ, ਉਹਦੇ ਚੰਗੇ ਗੁਣਾਂ ਨੂੰ ਵੇਖ ਕੇ, ਉਹਨੂੰ ਆਪਣੇ ਜੀਵਨ ਵਿੱਚ ਲਿਆ ਕੇ ਹੀ ਰੱਬ ਵਰਗਾ ਜੀਵਨ ਲਿਆਇਆ ਜਾ ਸਕਦਾ ਹੈ। ਅਗਰ ਮੈਂ ਤੁਹਾਨੂੰ ਵੇਖ ਕੇ ਘੂਰੀਆਂ ਵੱਟਾਂਗਾ, ਅਸੀਂ ਕਦੀ ਰੱਬ ਵਰਗਾ ਜੀਵਨ ਨਹੀਂ ਜੇ ਲਿਆ ਸਕਦੇ। ਤੁਹਾਨੂੰ ਵੇਖ ਕੇ, ਇੱਕ ਦੂਜੇ ਨੂੰ ਵੇਖ ਕੇ ਮੁਸਕਰਾਵਾਂਗੇ, ਆਪਣੇ ਅੰਦਰ ਦੀ ਸੋਚ, ਆਪਣੇ ਅੰਦਰ ਦੀ ਮਾਨਸਿਕਤਾ, ਆਪਣਾ ਨਜ਼ਰੀਆ ਇੱਕ ਸੋਹਣਾ ਨਜ਼ਰੀਆ ਕਰਾਂਗੇ, ਤਾਂ ਜਾ ਕੇ ਗੁਰਮਤਿ ਦਾ ਜੀਵਨ ਸਾਨੂੰ ਮਿਲੇਗਾ। ਦੂਸਰੀ ਚੀਜ਼, ਆਪਾਂ ਰੋਜ਼ ਕੰਨਾਂ ਨਾਲ ਸੁਣਦੇ ਹਾਂ, ਕੰਨਾਂ ਨਾਲ ਸੁਣਦੇ ਹਾਂ ਨਾ ਜੀ ਰੋਜ਼। ਹੁਣ ਕੰਨਾਂ ਨਾਲ ਕੀ ਸੁਣਨਾ ਹੈ, ਉਹ ਸਾਡੇ ਦਿਮਾਗ ਨੂੰ ਪਤਾ ਹੈ। ਸੁਣਨ ਲਈ ਆਪਾਂ ਮਾੜੇ ਗਾਣੇ ਸੁਣ ਸਕਦੇ ਹਾਂ, ਸੁਣਨ ਲਈ ਗੁਰੂ ਕੀ ਬਾਣੀ ਵੀ ਸੁਣੀ ਜਾ ਸਕਦੀ ਹੈ, ਸੁਣਨ ਲਈ ਨਿੰਦਾ ਚੁਗਲੀ ਵੀ ਸੁਣੀ ਜਾ ਸਕਦੀ ਹੈ ਤੇ ਸੁਣਨ ਲਈ ਕਿਸੇ ਦੀ ਵਡਿਆਈ ਵੀ ਸੁਣੀ ਜਾ ਸਕਦੀ ਹੈ। ਇਹ ਸਾਡਾ ਮਨ ਹੈ, ਅਸੀਂ ਸੁਣਨਾ ਕੀ ਹੈ। ਰੱਬ ਵਰਗਾ ਬਣਨ ਲਈ ਦੂਜੀ ਚੀਜ਼ ਸਾਨੂੰ ਸੁਣਨਾ ਪਏਗਾ, ਕੰਨਾਂ ਨਾਲ ਸੁਣਨਾ ਪਏਗਾ ਤੇ ਅੱਛੀ ਚੀਜ਼ ਨੂੰ ਸੁਣਨਾ ਪਏਗਾ। ਕਦੀ ਕਿਸੇ ਦੀ ਨਿੰਦਾ ਚੁਗਲੀ ਨੂੰ ਨਹੀਂ ਸੁਣਨਾ। ਸਿੱਖ ਦਾ ਪਹਿਲਾ ਧਰਮ ਹੈ ਆਪਣੀ ਖੁਸ਼ੀਆਂ ਵਿੱਚ, ਆਪਣੇ ਵਾਧੇ ਵਿੱਚ ਸ਼ੁਕਰਾਨਾ ਤੇ ਦੂਸਰੇ ਦੇ ਵਾਧੇ ਵਿੱਚ ਖੁਸ਼ੀ ਜਿਹਨੂੰ ਹੋਏ, ਉਹ ਅਸਲ ਸੁੱਖ ਹੈ। ਜੋ ਦੂਸਰੇ ਦੀ ਤਰੱਕੀ ਉੱਤੇ ਖੁਸ਼ ਹੋਏ ਤੇ ਆਪਣੀ ਤਰੱਕੀ ਦਾ ਸ਼ੁਕਰਾਨਾ ਕਰੇ, ਅਸਲ ਸਿੱਖ ਉਹ ਹੈ। ਸਿੱਖ ਉਹ ਨਹੀਂ ਜੋ ਫਲਾਣੀ ਕੋਲ ਬੈਠ ਕੇ ਫਲਾਣੇ ਦੀ ਚੁਗਲੀ ਸੁਣੇ। ਸਿੱਖ ਉਹ ਨਹੀਂ ਜੋ ਜਾ ਕੇ ਪੰਡਤਾਂ ਕੋਲ ਫਲਾਣੇ ਰਾਹੂ ਕੇਤੂ ਦੀਆਂ ਗੱਲਾਂ ਸੁਣੇ। ਸਿੱਖ ਉਹ ਹੈ ਜੋ ਸੱਚ ਦੀ ਆਵਾਜ਼ ਉੱਤੇ ਸੱਚੀ ਆਵਾਜ਼ਾਂ ਨੂੰ ਸੁਣੇ। ਉਹ ਸੱਚ ਦੀ ਆਵਾਜ਼ ਨੂੰ ਸੁਣਨਾ ਹੀ ਅਸਲ ਗੁਰਮਤਿ ਹੈ। ਆਪਾਂ ਰੋਜ਼ ਸੁਣਦੇ ਹਾਂ, 100 ਚੀਜ਼ਾਂ ਸੁਣੋ, ਚੰਗੀਆਂ ਚੀਜ਼ਾਂ। ਕੁਦਰਤ ਵਿੱਚ ਬਹੁਤ ਕੁਝ ਸੁਣਨ ਵਾਸਤੇ ਹੈ। ਰੱਬ ਦਾ ਸ਼ੁਕਰੀਆ ਅਦਾ ਕਰੋ। ਰੱਬ ਨੇ ਤੁਹਾਨੂੰ ਕੰਨ ਦਿੱਤੇ ਨੇ, ਤੁਸੀਂ ਦੁਨੀਆ ਨੂੰ ਸੁਣ ਸਕਦੇ ਹੋ। ਕੁਦਰਤ ਵਿੱਚ ਚਿੜੀਆਂ ਦੀ ਆਵਾਜ਼ਾਂ ਨੇ, ਹਰ ਇੱਕ ਚੀਜ਼ ਵਿੱਚ ਆਵਾਜ਼ ਹੈ। ਉਸ ਆਵਾਜ਼ ਨੂੰ ਸੁਣੋ, ਸੱਚ ਉੱਤੇ ਸੁਣੋ, ਨਿੰਦਾ ਚੁਗਲੀ ਵੱਲ ਨਾ ਜਾਓ। ਅਗਰ ਤੁਹਾਨੂੰ ਕੋਈ ਨਿੰਦਾ ਕਰਦਾ ਹੈ, ਉਸ ਤੋਂ ਬਚੋ, ਚੰਗੀਆਂ ਚੀਜ਼ਾਂ ਨੂੰ ਸੁਣੋ। ਹਮੇਸ਼ਾ ਸੁਣਨ ਦੀ ਜਾਚ ਅੱਛੀ ਹੋਏ। ਜਦੋਂ ਚੰਗਾ ਸੁਣੋਗੇ, ਤੁਹਾਡੇ ਅੰਦਰ ਚੰਗੀ ਮਾਨਸਿਕਤਾ ਬਣੇਗੀ, ਚੰਗੀ ਮਾਨਸਿਕਤਾ ਬਣੇਗੀ, ਤੁਹਾਡਾ ਜੀਵਨ ਚੰਗਾ ਹੋਏਗਾ। ਆਪਾਂ ਚੰਗਾ ਵੇਖਣਾ, ਚੰਗਾ ਸੁਣਨਾ। ਦੂਸਰੀ ਚੀਜ਼, ਤੀਸਰੀ ਚੀਜ਼, ਆਪਾਂ ਰੋਜ਼ ਮੂੰਹ ਨਾਲ ਬੋਲ ਰਹੇ ਹਾਂ, ਆਪਾਂ ਸਾਰੇ ਬੋਲਦੇ ਹਾਂ। ਬੋਲਣ ਵਿੱਚ ਆਪਾਂ ਬੈਠ ਕੇ ਗਾਲਾਂ ਵੀ ਕੱਢ ਸਕਦੇ ਹਾਂ ਤੇ ਬੋਲਣ ਵਿੱਚ ਆਪਸ ਵਿੱਚ ਚੰਗੀ ਵਿਚਾਰ ਵੀ ਕਰ ਸਕਦੇ ਹਾਂ। ਤੁਹਾਡਾ ਮੁਖ ਐਸਾ ਬੋਲੇ ਵੀ ਦੁਨੀਆ ਵੇਟ ਕਰੇ ਵੀ ਇਹ ਬੰਦਾ ਕਦੋਂ ਬੋਲੇ। ਤੁਹਾਡੀ ਬਾਣੀ ਐਸੀ ਚੰਗੀ ਹੋਏ ਜਿਹਨੂੰ ਸੁਣ ਕੇ ਸੁਣਨ ਵਾਲਾ ਧੰਨ ਹੋ ਜਾਏ। ਐਸਾ ਪਿਆਰ, ਐਸਾ ਪ੍ਰੇਮ ਤੁਹਾਡੀ ਬਾਣੀ ਵਿੱਚ ਹੋਏ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ ਨਾ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਹਨੇ ਪਿਆਰ ਕੀਤਾ, ਉਹਨੇ ਪ੍ਰਭੂ ਨੂੰ ਪਾਇਆ ਹੈ। ਇਹ ਪ੍ਰੇਮ ਤੁਹਾਡੀ ਜ਼ੁਬਾਨ ਵਿੱਚ ਹੈ।
ਇਸ ਜ਼ੁਬਾਨ ਨੂੰ ਇਸ ਤਰੀਕੇ ਨਾਲ ਹਿਲਾਓ, ਤੁਹਾਡੇ ਆਪਸ ਵਿੱਚ ਪ੍ਰੇਮ ਬਣੇ, ਤੁਹਾਡੇ ਆਸੀ ਪੜੋਸੀਆਂ ਵਿੱਚ, ਤੁਹਾਡੇ ਰਿਸ਼ਤੇਦਾਰਾਂ ਵਿੱਚ ਪ੍ਰੇਮ ਆਏ, ਲੜਾਈ ਝਗੜਾ ਨਹੀਂ। ਇਸ ਮੁਖ ਨਾਲ ਨਿੰਦਾ ਚੁਗਲੀ ਕੀਤੀ ਜਾ ਸਕਦੀ ਹੈ, ਇਸ ਮੁਖ ਨਾਲ ਅਸੀਂ ਕਿਸੇ ਨੂੰ ਗਾਲਾਂ ਕੱਢ ਸਕਦੇ ਹਾਂ, ਪਰ ਇਸ ਮੁਖ ਨਾਲ ਚੰਗਾ ਵੀ ਕੀਤਾ ਜਾ ਸਕਦਾ ਹੈ। ਜੀਵਨ ਵਿੱਚ ਹਮੇਸ਼ਾ ਸੱਚ ਤੇ ਖੁਸ਼ੀ ਸੌਖੀ ਹੁੰਦੀ ਹੈ। ਸੱਚ ਸੌਖਾ ਹੈ, ਸੱਚ ਬੋਲਣਾ ਬਹੁਤ ਸੌਖਾ ਹੈ। ਵੀਰ ਜੀ ਬੈਠੇ ਨੇ, ਮੈਂ ਵੀਰ ਜੀ ਦੇ 10 ਰੁਪਏ ਚੁਰਾਏ, ਉਹਦੇ ਚਿਪਸ ਖਾ ਲਏ। ਵੀਰ ਜੀ ਦੇ 10 ਰੁਪਏ ਚੁਰਾ ਕੇ ਉਹਦੇ ਚਿਪਸ ਖਾ ਲਏ। ਹੁਣ ਮੈਨੂੰ ਵੀਰ ਜੀ ਨੇ ਪੁੱਛਿਆ, "ਤੁਸੀਂ ਚਿਪਸ ਖਾ ਰਹੇ ਹੋ?" ਮੈਂ ਕਿਹਾ, "ਜੀ, ਮੇਰੇ ਕੋਲ 10 ਰੁਪਏ ਸੀ, ਮੈਂ ਉਹਦੇ ਚਿਪਸ ਖਾ ਲਏ ਨੇ।" ਕਹਿੰਦੇ, "ਜੀ ਨਹੀਂ, ਮੇਰੇ ਕੋਲ 10 ਰੁਪਏ ਸੀ।" ਉਹਨਾਂ ਨੇ ਜੇਬ ਵਿੱਚ ਹੱਥ ਮਾਰਿਆ ਤੇ ਉਹਨਾਂ ਦੀ ਜੇਬ ਵਿੱਚ 10 ਰੁਪਏ ਨਹੀਂ ਸੀ। ਤੇ ਉਹਨਾਂ ਨੇ ਫਿਰ ਮੇਰੀ ਮਾਤਾ ਜੀ ਨੂੰ ਜਾ ਕੇ ਦੱਸਿਆ ਵੀ ਮਨਕੀਰਤ ਸਿੰਘ ਨੇ ਮੇਰੇ 10 ਰੁਪਏ ਚੋਰੀ ਕੀਤੇ ਨੇ, ਮੇਰੀ ਮਾਤਾ ਨੇ ਮੈਨੂੰ ਬਹੁਤ ਕੁੱਟਿਆ। ਤੇ ਆਹੀ ਅਮਰੀਕ ਸਿੰਘ ਵੀਰ ਜੀ ਮੈਨੂੰ ਤਾਂ ਕਹਿੰਦੇ ਵੀ ਮੇਰੇ 10 ਰੁਪਏ, ਕਹਿੰਦੇ, "ਜੀ ਮੈਂ ਤੁਹਾਡੇ 10 ਰੁਪਏ ਲਿੱਤੇ ਨੇ, ਉਹਦੇ ਚਿਪਸ ਖਾ ਲਏ ਨੇ।" ਤੇ ਉਹ ਜਾ ਕੇ ਮੇਰੀ ਮਾਤਾ ਨੂੰ ਦੱਸਦੇ, ਮੇਰੀ ਮਾਤਾ ਇਹਨਾਂ ਨੂੰ 10 ਰੁਪਏ ਮੋੜਦੀ, ਮੈਨੂੰ ਕੁਛ ਨਾ ਕਹਿੰਦੀ। ਇਹ ਸੱਚ ਦੀ ਆਵਾਜ਼ ਜੇ, ਸੱਚ ਬੋਲਣਾ ਬਹੁਤ ਸੌਖਾ ਹੈ, ਪਰ ਸੱਚ ਤੇ ਸਚਿਆਰ ਵਿੱਚ ਬਹੁਤ ਫਰਕ ਹੈ। ਤੁਹਾਡੀ ਮਨ ਵਿੱਚ ਸਚਿਆਰਤਾ ਹੋਏ, ਜ਼ੁਬਾਨ ਉੱਤੇ ਸੱਚ, ਚਿਹਰੇ ਉੱਤੇ ਮੁਸਕਰਾਹਟ ਮਾਇਨੇ ਨਹੀਂ ਰੱਖਦੀ, ਤੁਹਾਡੇ ਮਨ ਦੀ ਮੁਸਕਰਾਹਟ ਮਾਇਨੇ ਰੱਖਦੀ ਹੈ। ਅਗਰ ਸਚਿਆਰਤਾ ਦਾ ਆਪਾਂ ਐਗਜ਼ਾਮਪਲ ਲੈਂਦੇ ਹਾਂ, ਗੰਗੂ ਬਹੁਤ ਵੱਡਾ ਐਗਜ਼ਾਮਪਲ ਹੈ। ਗੰਗੂ ਸੱਚ ਬੋਲਦਾ ਹੈ ਵੀ ਮੇਰੇ ਘਰ ਮਾਤਾ ਤੇ ਸਾਹਿਬਜ਼ਾਦੇ ਨੇ, ਪਰ ਗੰਗੂ ਸਚਿਆਰ ਨਹੀਂ ਹੈ। ਆਪਣੇ ਜੀਵਨ ਨੂੰ, ਆਪਣੀ ਸੋਚ ਨੂੰ ਸੱਚਾ ਕਰੋ। ਚੌਥੀ ਚੀਜ਼ ਆਉਂਦੀ ਹੈ, ਚੰਗਾ ਸੋਚੋ। ਆਪਾਂ ਰੋਜ਼ ਮਨ ਨੂੰ ਵਰਤਦੇ ਹਾਂ ਨਾ, ਇਹ ਦਿਮਾਗ ਦੇ ਘੋੜੇ ਦੌੜਾਉਂਦੇ ਹਾਂ। ਇਹ ਦਿਮਾਗ ਘੋੜੇ ਦੌੜਾਉਣ ਵਾਸਤੇ ਹੈ। ਪਾਤਸ਼ਾਹ ਨੇ ਕਿਹਾ, "ਖਾਲਸਾ ਮੇਰੋ ਬੁੱਧ ਔਰ ਗਿਆਨ।" ਖਾਲਸਾ ਗਿਆਨ ਹੈ, ਖਾਲਸਾ ਬੁੱਧ ਹੈ। ਇਸ ਦਿਮਾਗ ਨੂੰ ਚੰਗੇ ਪਾਸੇ ਵਰਤੋ। ਵੀਰ ਜੀ ਨੇ ਕਿਹਾ ਸੀ, "ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ।" ਇੱਥੇ ਠਾਕੁਰ ਵਸਦਾ ਹੈ, ਠਾਕੁਰ ਇਸ ਮਨ ਵਿੱਚ ਵਸਦਾ ਹੈ। ਇੱਥੇ ਸੋਚੋ ਤੁਸੀਂ ਖੁਸ਼ ਹੋ, ਤੁਹਾਡੇ ਵਿੱਚ ਖੁਸ਼ੀ ਆਏਗੀ। ਇੱਥੇ ਸੋਚੋ ਤੁਸੀਂ ਦੁਖੀ ਹੋ, ਤੁਹਾਡੇ ਵਿੱਚ ਦੁੱਖ ਆਏਗਾ। ਇਹ ਮਨ ਬਹੁਤ ਵੱਡਾ ਜੀ। ਕਬੀਰ ਜੀ ਨੇ ਵੀ ਕਿਹਾ, "ਜੋ ਕਿਛ ਕੀਆ ਸੋ ਮਨ ਕੀਆ।" ਮਨ ਨੇ ਕੀਤਾ ਹੈ। ਇਹ ਪਾਪ ਪੁੰਨ ਦੀਆਂ ਗੱਲਾਂ, ਕਰਮ ਧਰਮ ਸਾਡਾ ਪੰਥ ਨਹੀਂ ਜੇ ਮੰਨਦਾ। ਕਿਉਂ? ਕਿਉਂਕਿ ਉਹ ਕਰਮ ਤੇ ਵਿਸ਼ਵਾਸ ਕਰਦੇ ਨੇ, ਸਰੀਰ ਕਰਦਾ ਹੈ। ਕਬੀਰ ਜੀ ਕਹਿੰਦੇ ਨੇ, ਮਨ ਕਰਦਾ ਹੈ। ਤੁਹਾਡਾ ਮਨ ਬਹੁਤ ਚੰਚਲ ਹੈ। ਅੱਜ ਤੁਹਾਡੇ ਵਿੱਚ ਆਪਾਂ ਸਾਰਿਆਂ ਨੇ ਸਾਖੀ ਸੁਣੀ ਹੈ ਭਾਈ ਬਚਿੱਤਰ ਸਿੰਘ ਜੀ ਦੀ। ਅੱਜ ਕੋਈ ਮਸਤਿਆ ਹੋਇਆ ਹਾਥੀ ਨਹੀਂ ਤੁਹਾਡੇ ਕੋਲ ਆਏਗਾ, ਅੱਜ ਕੋਈ ਲੋਹੇ ਦੀ ਨਾਗਣੀ ਤੁਹਾਨੂੰ ਨਹੀਂ ਫੜਾਈ ਜਾਏਗੀ, ਪਰ ਅੱਜ ਤੁਹਾਡੇ ਕੋਲ ਮਸਤਿਆ ਹੋਇਆ ਹਾਥੀ ਤੁਹਾਡਾ ਮਨ ਜੇ। ਇਹਨੂੰ ਮਾਰਨ ਵਾਸਤੇ, ਇਹਨੂੰ ਟਿਕਾਉਣ ਵਾਸਤੇ ਤੁਹਾਡੇ ਕੋਲ ਗਿਆਨ ਦੀ ਨਾਗਣੀ ਜੇ। ਇਹ ਗੁਰੂ ਤੁਹਾਨੂੰ ਗਿਆਨ ਦੀ ਨਾਗਣੀ ਫੜਾਉਂਦਾ ਹੈ। ਉਸ ਗਿਆਨ ਦੀ ਨਾਗਣੀ ਨਾਲ ਇਸ ਮਸਤੇ ਹੋਏ ਮਨ ਨੂੰ ਜੇ ਟਿਕਾ ਲਿਆ ਜਾਏ, ਤੁਹਾਡੇ ਵਿੱਚ ਬਚਿੱਤਰ ਸਿੰਘ ਵਰਗੇ ਗੁਣ ਆਣਗੇ, ਤੁਹਾਡੇ ਵਿੱਚ ਰੱਬ ਵਰਗੇ ਗੁਣ ਆਣਗੇ। ਚੰਗਾ ਸੋਚੋ। ਆਪਾਂ ਸੋਚਦੇ ਹਾਂ, ਸੋਚਣ ਦੀ ਜਾਚ ਰੱਖੋ, ਚੰਗਾ ਬੋਲੋ, ਚੰਗਾ ਸੁਣੋ। ਤੇ ਪੰਜਵੀਂ ਚੀਜ਼, ਪੈਰਾਂ ਨਾਲ ਚੱਲੋ। ਆਪਾਂ ਰੋਜ਼ ਚੱਲਦੇ ਹਾਂ, ਇਸ ਪੈਰਾਂ ਨਾਲ ਚੱਲ ਕੇ ਸ਼ਰਾਬ ਦੇ ਠੇਕੇ ਉੱਤੇ ਵੀ ਜਾਇਆ ਜਾ ਸਕਦਾ ਹੈ। ਇਸ ਪੈਰਾਂ ਨਾਲ ਚੱਲ ਕੇ ਲਾਈਨਾਂ ਵਿੱਚ ਲੱਗ ਕੇ ਸ਼ਰਾਬ ਵੀ ਲੀਤੀ ਜਾ ਸਕਦੀ ਹੈ, ਪਰ ਇਸ ਪੈਰਾਂ ਨਾਲ ਚੱਲ ਕੇ ਮੇਰੇ ਗੁਰੂ ਕੋਲ ਆ ਕੇ ਗੁਰੂ ਦਾ ਗਿਆਨ ਵੀ ਲਿੱਤਾ ਜਾ ਸਕਦਾ ਹੈ। ਜਦੋਂ ਤੁਹਾਡੇ ਪੈਰ ਚੱਲਣ ਤੇ ਐਸੀ ਜਗ੍ਹਾ ਜਾਣ ਕਿ ਤੁਹਾਨੂੰ ਸੁੱਖ ਹੀ ਸੁੱਖ ਮਿਲੇ ਤੇ ਤੁਹਾਡੇ ਜੀਵਨ ਵਿੱਚ ਗਿਆਨ ਦਾ ਵਾਧਾ ਹੋਏ। ਹੱਥਾਂ ਨਾਲ ਕੰਮ ਕਰੋ। ਹੱਥ ਕੰਮ ਕਰਨ ਲਈ ਨੇ। ਗੁਰਮਤਿ ਦਾ ਸਿਧਾਂਤ ਹੈ ਕਿਰਤ ਕਰੋ। ਗੁਰੂ ਨਾਨਕ ਦੇਵ ਮਹਾਰਾਜ ਕਰਤਾਰਪੁਰ ਦੀ ਧਰਤੀ ਉੱਤੇ ਮਿੱਟੀ ਨਾਲ ਮਿੱਟੀ ਹੋਏ ਨੇ, ਖੇਤੀ ਕੀਤੀ ਹੈ, ਮੋਦੀ ਖਾਨੇ ਵਿੱਚ ਬੈਠੇ ਨੇ, ਕਿਰਤ ਕੀਤੀ ਹੈ। ਪਰ ਅੱਜ ਜਿਹੜੇ ਗੁਰੂ ਨਾਨਕ ਦੀ ਗੱਲ ਕਰਦੇ ਨੇ, ਉਹ ਚਿੱਟਾ ਚੋਲਾ ਬੈਠ ਕੇ ਲੋਕਾਂ ਨੂੰ ਠੱਗਣ ਉੱਤੇ ਨੇ। ਗੱਲ ਉਹਦੀ ਸੁਣੋ ਜੋ ਗੁਰੂ ਨਾਨਕ ਵਰਗਾ ਕੰਮ ਵੀ ਕਰਦਾ ਹੈ। ਜੋ ਗੁਰੂ ਨਾਨਕ ਵਰਗੀ ਹਸਤੀ ਰੱਖੇਗਾ, ਜੋ ਗੁਰੂ ਨਾਨਕ ਵਰਗਾ ਕੰਮ ਕਰੇਗਾ, ਗੁਰੂ ਨਾਨਕ ਵਰਗੀ ਸੋਚ ਵੀ ਉਹਦੀ ਹੋਏਗੀ। ਉਹਨਾਂ ਪਿੱਛੇ ਨਾ ਜਾਓ ਜੋ ਆਪ ਚਿੱਟੇ ਚੋਲੇ ਬੈਠ ਕੇ ਤੁਹਾਨੂੰ ਠੱਗਣ ਉੱਤੇ ਨੇ। ਜਿਹੜੇ ਅਰਦਾਸਾਂ ਕਰਕੇ ਤੁਹਾਡੀ ਬਿਮਾਰੀਆਂ ਨੂੰ ਠੀਕ ਕਰ ਰਹੇ ਨੇ, ਉਹਨਾਂ ਦੇ ਆਪਣੇ ਗੋਡੇ ਬਦਲੇ ਹੋਏ ਨੇ, ਉਹਨਾਂ ਦੇ ਆਪਣੇ ਦੋ ਦੋ ਸਟੰਟ ਪਏ ਹੋਏ ਨੇ। ਐਸਾ ਕੋਈ ਨਹੀਂ ਜੇ। ਆਪਣੇ ਮਨ ਵਿੱਚ ਚੰਗੀ ਸੋਚ ਰੱਖੋ, ਆਪਣੇ ਮਨ ਨਾਲ ਪ੍ਰੋਮਿਸ ਕਰੋ, ਅਰਦਾਸ ਕਰੋ, ਮਿਹਨਤ ਕਰੋ ਤੇ ਤੁਹਾਨੂੰ ਹਰ ਇੱਕ ਚੀਜ਼ ਮਿਲੇਗੀ। ਮਿਹਨਤ ਬਿਨਾ ਕੁਛ ਨਹੀਂ ਜੇ। ਕਿਤੇ ਨਹਾਤਿਆਂ, ਕਿਤੇ ਅਰਦਾਸ ਕੀਤਿਆਂ, ਕੋਈ ਜਹਾਜ਼ੇ ਚੜ੍ਹਾਇਆਂ ਕੁਛ ਨਹੀਂ ਜੇ ਮਿਲਦਾ। ਰੱਬ ਮੂਰਖ ਨਹੀਂ, ਨਕਲੀ ਜਹਾਜ਼ ਲੈ ਕੇ ਅਸਲੀ ਜਹਾਜ਼ ਵਿੱਚ ਨਹੀਂ ਚੜ੍ਹਾਏਗਾ। ਰੱਬ ਨੂੰ ਸਿਆਣਾ ਬਣੋ, ਕੰਮ ਕਰੋ, ਕਿਰਤ ਕਰੋ, ਐਸੀ ਕਿਰਤ ਕਰੋ ਜਿਹਦੇ ਨਾਲ ਕਿਸੇ ਦਾ ਹੱਕ ਨਾ ਮਾਰਿਆ ਜਾਏ। ਫਿਰ ਤੁਹਾਡੀਆਂ ਪੰਜ ਬਾਣੀਆਂ ਤੇ ਤੁਹਾਡਾ ਅੰਮ੍ਰਿਤ ਵੇਲਾ ਖੂਹ ਖਾਤੇ ਚਲਾ ਜਾਏਗਾ, ਜਦੋਂ ਤੁਸੀਂ ਕਿਸੇ ਦਾ ਹੱਕ ਮਾਰੋਗੇ। ਆਪਾਂ ਰੋਜ਼ ਸਵੇਰੇ ਉੱਠੇ ਹਾਂ ਜੀ, 8 ਘੰਟੇ ਨਿਯਮ ਜਪਿਆ, ਪਰ ਬਾਅਦ ਵਿੱਚ ਆਪਾਂ ਕਿਸੇ ਦਾ ਹੱਕ ਮਾਰ ਲਿਆ, ਕਿਸੇ ਦੀ ਧੀ ਭੈਣ ਛੇੜ ਦਿੱਤੀ, ਕਿਆ ਸਾਡੀ ਬਾਣੀ ਪੜ੍ਹੀ ਸਫਲ ਹੈ? ਬਾਣੀ ਨੂੰ ਪੜ੍ਹੋ, ਉਹਨੂੰ ਸਮਝੋ, ਉਹਨੂੰ ਜੀਵਨ ਵਿੱਚ ਲਾਗੂ ਕਰੋ, ਤਾਂ ਬਾਣੀ ਪੜ੍ਹਨ ਦਾ ਫਾਇਦਾ ਹੈ। ਨਹੀਂ ਤਾਂ ਪੜ੍ਹ ਪੜ੍ਹ ਗੱਡੀ ਲੱਦੀਏ, ਗੱਡੀ ਲੱਦੀ ਜਾਣੀ ਜੇ। ਗੱਡੀ ਨੂੰ ਲੱਦੋ ਨਾ, ਇਸ ਗੱਡੀ ਨੂੰ ਚਲਾਓ, ਇਸ ਗੱਡੀ ਨੂੰ ਚੰਗੇ ਰਾਹ ਉੱਤੇ ਪਾਓ। ਚੰਗਾ ਬੋਲ ਬੋਲੋ, ਚੰਗਾ ਸੁਣੋ, ਚੰਗਾ ਵੇਖੋ, ਚੰਗੇ ਰਾਹ ਉੱਤੇ ਜਾਓ, ਹੱਥਾਂ ਨਾਲ ਚੰਗਾ ਕੰਮ ਕਰੋ ਤੇ ਮੁਖ ਨਾਲ ਐਸਾ ਬੋਲੋ ਵੀ ਤੁਹਾਡੀ ਬਾਣੀ ਨਾਲ ਸੁਣਨ ਵਾਲੇ ਪੁਨੀਤ ਹੋ ਜਾਣ ਤੇ ਤੁਹਾਡਾ ਮਨ ਵੀ ਪਵਿੱਤਰ ਹੋ ਜਾਏ, ਤੁਹਾਡੀ ਐਸੀ ਚੰਗੀ ਬਾਣੀ ਹੋਏ। ਗੁਰੂ ਨੂੰ ਮੰਨਦੇ ਹਾਂ, ਗੁਰੂ ਦੀ ਮੰਨਣੀ ਸ਼ੁਰੂ ਕਰਾਂਗੇ ਤਾਂ ਜਾ ਕੇ ਗੁਰਮਤਿ ਦਾ ਜੀਵਨ ਹੈ। ਸਮਾਂ ਘੱਟ ਹੈ, ਇੰਨਾ ਕੁ ਕਹਿ ਕੇ ਮਾਫੀ ਦੇ ਜਾਚਕ ਹਾਂ। ਸਮੂਹ ਸਾਧ ਸੰਗਤ ਨੂੰ ਦਾਸ ਦੇ ਗ੍ਰਹਿ ਵਿੱਚ ਚਰਨ ਪਾਏ ਨੇ। ਦਾਸ ਸਾਰਿਆਂ ਦਾ ਹੱਥ ਜੋੜ ਕੇ ਧੰਨਵਾਦ ਕਰਦਾ ਹੈ। ਅੱਜ ਗੁਰੂ ਸਾਹਿਬ ਦਾਸ ਦੇ ਘਰ ਉੱਤੇ ਆਏ ਨੇ ਤੇ ਉਹ ਧਰਤੀ ਕਰਮਾਂ ਵਾਲੀ ਹੈ, ਉਹ ਧੰਨ ਧੰਨ ਨਸੀਬਾਂ ਵਾਲੀ ਹੈ, ਜਿੱਥੇ ਜਾਏ ਬਹਾਏ ਮੇਰਾ ਸਤਿਗੁਰ। ਇਹ ਸਤਿਗੁਰ ਜੀ ਇਹ ਗਿਆਨ ਦੇ ਹੀਰੇ ਤੇ ਮੋਤੀ ਵੰਡ ਰਿਹਾ ਹੈ। ਇੱਥੇ ਆਓ, ਲੰਗਰ ਸਾਰਿਆਂ ਨੇ ਛਕ ਕੇ ਜਾਣਾ ਹੈ, ਪਰ ਇਹ ਗੁਰੂ ਦੇ ਗਿਆਨ ਦੇ ਮੋਤੀ ਵੀ ਆਪਣੇ ਨਾਲ ਘਰ ਲੈ ਕੇ ਜਾਓ। ਇਹ ਖਜ਼ਾਨਾ ਜੇ, ਜਿਹਦੇ ਕੋਲ ਆਹ ਖਜ਼ਾਨਾ ਹੈ, ਉਹਨੂੰ ਕਿਸੇ ਹੋਰ ਮੋਤੀ, ਹੀਰੇ, ਸੋਨੇ, ਚਾਂਦੀ ਦੀ ਜ਼ਰੂਰਤ ਨਹੀਂ। ਇਹ ਗਿਆਨ ਦਾ ਖਜ਼ਾਨਾ ਜੇ, ਜਿਹਦੇ ਕੋਲ ਗਿਆਨ ਦਾ ਖਜ਼ਾਨਾ ਹੋਏਗਾ, ਉਹ ਰਾਜ ਵੀ ਕਰੇਗਾ ਤੇ ਮਹਾਰਾਜਾ ਰਣਜੀਤ ਸਿੰਘ ਵਰਗਾ ਕਰੇਗਾ।
ਤੇ ਅਗਰ ਉਹ ਭੀਖ ਵੀ ਮੰਗੇਗਾ ਤਾਂ ਵੀ ਉਹ ਜੀਵਨ ਵਿੱਚ ਖੁਸ਼ ਰਹੇਗਾ। ਕਿਉਂ? ਕਿਉਂਕਿ ਉਹਦੇ ਕੋਲ ਗਿਆਨ ਦਾ ਖਜ਼ਾਨਾ ਹੈ। ਗਿਆਨ ਦਾ ਖਜ਼ਾਨਾ ਘਰ ਲੈ ਕੇ ਜਾਣਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਿਚਾਰਾਂ ਕਰਦਿਆਂ ਕਈ ਭੁੱਲ ਚੁੱਕ ਹੋਈ, ਦਾਸ ਖਿਮਾ ਦਾ ਜਾਚਕ ਹੈ, ਹੱਥ ਜੋੜ ਕੇ ਮਾਫੀ ਦਾ ਮੰਗਦੇ ਹਾਂ ਜੀ। ਤੇ ਅਗਰ ਦਾਸ ਦੀਆਂ ਗੱਲਾਂ ਨਾਲ ਸਹਿਮਤ ਹੋ, ਫਤਿਹ ਦੀ ਸਾਂਝ ਪਾਵਾਂਗੇ। ਮੇਰੇ ਤੋਂ ਜ਼ਿਆਦਾ ਤੁਹਾਡੀ ਆਵਾਜ਼ ਆਣੀ ਚਾਹੀਦੀ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।